ਉਹ ਬਿਲਕੁਲ ਸਾਫ਼ ਆ। ਪਾਰਟੀ ਪ੍ਰਧਾਨ ਵੀ ਅਸ਼ਵਨੀ ਜੀ ਕਲੀਅਰ ਕਰ ਚੁੱਕੇ ਆ, ਬਾਰ-ਬਾਰ ਮੈਂ ਕਹਿ ਚੁੱਕਿਆ, ਬਾਰ-ਬਾਰ ਸਾਡੀ ਅਸੀਂ ਇਹ ਕਿੱਥੇ ਜਾਣਗੇ ਜੀ ਫਿਰ? ਤੇ ਮੈਨੂੰ ਇਹ ਦੱਸੋ, ਅੱਜ ਅਗਲਾ ਕਹਿੰਦਾ ਯਾਰ, ਚਾਹੇ ਸਤਿਕਾਰਯੋਗ ਕੈਪਟਨ ਸਾਹਿਬ ਨੇ, ਚਾਹੇ ਅਗਲਾ ਕਹਿੰਦਾ ਯਾਰ ਤੁਸੀਂ ਤਾਂ 20 ਸਾਲ ਤੋਂ ਇਹਨਾਂ ਨੂੰ ਚਿੱਟੇ ਦੇ ਵਪਾਰੀ ਕਹਿੰਦੇ ਰਹੇ। ਅਸੀਂ ਇਲੈਕਸ਼ਨਾਂ ਇਹਨਾਂ ਦੇ ਉਲਟ ਇਸ ਗੱਲ ਤੇ ਲੜੀ ਆ ਵੀ ਇਹ ਬੇਅਦਬੀ ਕੀਤੀ ਇਹਨਾਂ ਨੇ, ਤੇ ਅੱਜ ਅਸੀਂ ਉਹਨਾਂ ਨਾਲ ਸਮਝੌਤਾ ਕਰਕੇ ਅਸੀਂ ਕੀ ਲੋਕਾਂ 'ਚ ਮੂੰਹ ਦਿਖਾਵਾਂਗੇ? ਮੈਨੂੰ ਇੱਕ ਗੱਲ ਦੱਸੋ ਨਾ ਬਈ ਅੱਜ ਅਕਾਲੀ ਦਲ ਤਾਂ ਬਿਲਕੁਲ, ਤੇ ਜਦੋਂ ਕਿਸਾਨ ਐਜੀਟੇਸ਼ਨ ਸੀ, ਜਦੋਂ ਸਭ ਤੋਂ ਵੱਧ ਲੋੜ ਸੀ ਕਿਸਾਨਾਂ ਨੂੰ ਸਹੀ ਗੱਲ ਦੱਸਣ ਦੀ, ਇਹ ਬੰਦੇ ਉਦੋਂ ਛੱਡ ਕੇ ਭੱਜ ਗਏ। ਕੀ ਕੁਛ ਨਹੀਂ ਕਰਾਇਆ ਇਹਨਾਂ ਨੇ। ਕਿਸਾਨਾਂ ਨੂੰ ਸੜਕਾਂ ਤੇ ਬਿਠਾਉਣ ਵਾਲੇ ਇਹ ਜ਼ਿੰਮੇਦਾਰ ਨੇ। ਜੇ ਇਹ ਸਹੀ ਗੱਲ ਕਰਕੇ ਫੀਡਬੈਕ ਸਹੀ ਦਿੰਦੇ ਉਦੋਂ। ਇਸ ਕਰਕੇ ਇਹਨਾਂ ਨਾਲ ਬਿਲਕੁਲ ਬੀਜੇਪੀ 117 ਸੀਟਾਂ ਤੇ, ਫਿਰ ਤੁਸੀਂ ਕਹੋਗੇ ਵੀ ਇਹ ਗੱਲ, ਇਹ ਬਿਲਕੁਲ ਕਲੈਰਿਟੀ ਆ। ਪਾਰਟੀ 117 ਸੀਟਾਂ ਤੇ ਤਿਆਰੀ ਕਰ ਰਹੀ ਹੈ। ਯਾਰ, ਤਰਨ ਤਾਰਨ ਵਰਗੀ ਸੀਟ ਤਾਂ ਅਸੀਂ ਲੜ ਰਹੇ ਹਾਂ, ਤੁਸੀਂ ਸਮਝੌਤੇ ਦੀ ਗੱਲ ਕਰ ਰਹੇ ਹੋ।